ਜਿੰਨੇ ਵੀ ਇੱਥੇ ਪਹੁੰਚੇ ਆ ਭਰਾ ਮੇਰੇ, ਅੱਜ ਚਾਰ ਜੂਨ ਹੈ ਤੇ ਤੇਰਾਂ ਮਾਰਚ ਨੂੰ ਆਪਾਂ ਨੂੰ ਟਿਕਟ ਮਿਲੀ ਸੀ। ਮਾਰਚ ਦਾ ਮਹੀਨਾ ਵੀ ਤੁਸੀਂ ਸਾਰਿਆਂ ਨੇ ਪ੍ਰਚਾਰ ਕੀਤਾ, ਅਪ੍ਰੈਲ ਦਾ ਵੀ ਕੀਤਾ, ਤੇ ਮੇਰੇ ਯਾਦ ਆ ਜਦੋਂ ਵੀਹ ਅਪ੍ਰੈਲ ਲੰਘ ਗਈ ਸੀ, ਚਾਲੀ ਡਿਗਰੀ ਤੋਂ ਜਿਹੜਾ ਟੈਂਪਰੇਚਰ ਉੱਪਰ ਹੋਣਾ ਸ਼ੁਰੂ ਹੋ ਗਿਆ ਸੀ। ਪੂਰੀ ਮਈ ਮੈਂ ਜਿਹੜੇ ਵੀ ਹਲਕੇ 'ਚ ਗਿਆ, ਹਰੇਕ ਹਲਕੇ 'ਚ ਛਿਆਲੀ ਸੰਤਾਲੀ ਡਿਗਰੀ 'ਚ ਜਿੰਨੇ ਤੁਸੀਂ ਸਾਡੇ ਭਰਾ ਖੜੇ ਹੋ, ਕੋਈ ਮੂਹਰੇ ਟਰੈਕਟਰ ਲੈ ਕੇ ਆਉਂਦਾ ਸੀ ਪਿੰਡਾਂ 'ਚ, ਕੋਈ ਕੰਬਾਈਨਾਂ ਲੈ ਕੇ ਆਉਂਦਾ ਸੀ, ਕੋਈ ਮੋਟਰਸਾਈਕਲ ਲੈ ਕੇ ਆਉਂਦਾ ਸੀ, ਤੇ ਇੰਨੀ ਗਰਮੀ 'ਚ ਵੀ ਤੁਸੀਂ ਟਿਕ ਕੇ ਨਹੀਂ ਬੈਠੇ। ਪਿੰਡਾਂ 'ਚ ਜਿਹੜੀਆਂ ਨੁੱਕੜ ਮੀਟਿੰਗਾਂ ਸੀ, ਉਹਨਾਂ ਨੂੰ ਤੁਸੀਂ ਰੈਲੀਆਂ ਬਣਾਉਂਦੇ ਰਹੇ ਹੋ।
ਅੱਗੇ ਆ ਜਾਊਂ ਕਰ, ਆ ਜਾਊਂ ਕਰ ਬਾਈ,
ਰੋਡ ਸ਼ੋਅ ਜਿਹੜੇ ਤਾਂ ਕਿਸੇ ਹਲਕੇ ਦੇ ਵਿੱਚ ਹੋਏ, ਮੈਨੂੰ ਲੱਗਦਾ ਵੀ ਰਿਕਾਰਡ ਤੋੜ ਇਕੱਠ ਹੈ ਜਿਹੜੇ ਤੁਸੀਂ ਇੰਨੀ ਗਰਮੀ ਦੇ ਵਿੱਚ ਵੀ ਸੰਗਰੂਰ ਦੇ ਵਿੱਚ ਜਿਹੜੇ ਆ ਉਹ ਕੀਤੇ। ਸੋ ਕੱਲੇ ਕੱਲੇ ਵਰਕਰ ਨੇ, ਬੂਥ ਵਲੰਟੀਅਰ ਤੋਂ ਲੈ ਕੇ ਸਾਡੀ ਉੱਪਰਲੀ ਲੀਡਰਸ਼ਿਪ ਤੱਕ, ਮੁੱਖ ਮੰਤਰੀ ਸਾਹਿਬ ਤੱਕ, ਸਾਡੇ ਐਮਐਲਏ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ, ਸਾਰਿਆਂ ਨੇ ਕਿਸੇ ਨੇ ਇਹਨੂੰ ਮੀਤ ਦੀ ਇਲੈਕਸ਼ਨ ਨਹੀਂ ਸਮਝਿਆ, ਹਰੇਕ ਨੇ ਇਹਨੂੰ ਆਪਦੀ ਇਲੈਕਸ਼ਨ ਸਮਝ ਕੇ ਲੜਿਆ। ਹਰੇਕ ਸਾਡੇ ਵਰਕਰ ਨੇ ਜਿਵੇਂ ਆਪਦੀ ਸਰਪੰਚੀ ਲੜਨੀ ਹੋਵੇ, ਆਪਦੀ ਮੈਂਬਰੀ ਲੜਨੀ ਹੋਵੇ, ਆਪਦੀ ਐਮਸੀ ਦੀ ਇਲੈਕਸ਼ਨ ਲੜਨੀ ਹੋਵੇ, ਆਏ ਭਰਾ ਮੇਰੇ ਤੁਸੀਂ ਜਿਹੜਾ ਜ਼ੋਰ ਲਾਇਆ, ਇਸੇ ਕਰਕੇ ਰਿਕਾਰਡ ਤੋੜ ਜਿਹੜੀ ਜਿੱਤ ਹੈ ਉਹ ਪੂਰੇ ਪੰਜਾਬ ਤੋਂ ਜਿਹੜੀ ਸੰਗਰੂਰ 'ਚ ਜਿਹੜੀ ਆ ਉਹ ਮਿਲੀ ਆ। ਤੇ ਇਹਦਾ ਸਿਹਰਾ ਇਹਦਾ ਮੀਤ ਨੂੰ ਨਹੀਂ, ਇਹਦਾ ਸਿਹਰਾ ਭਰਾ ਮੇਰੇ ਤੁਹਾਨੂੰ ਸਾਰਿਆਂ ਨੂੰ ਜਾਂਦਾ,
ਬੋਲੇ ਸੋ ਨਿਹਾਲ।
ਕਿਉਂਕਿ ਮੀਤ ਨੇ ਨਾ ਸ਼ਰਾਬਾਂ ਵੰਡੀਆਂ, ਨਾ ਪੈਸਾ ਵੰਡਿਆ, ਕੱਲੀ ਮਿਹਨਤ ਸੀ ਜਿਹੜੀ ਮੈਂ ਕਰ ਸਕਦਾ ਸੀ। ਪਰ ਮੈਂ ਜਿੰਨੀ ਕੀਤੀ ਕੀਤੀ, ਜੇ ਮੈਂ ਦੋ ਕਦਮ ਚੱਲਿਆ ਤਾਂ ਭਰਾ ਮੇਰੇ ਤੁਸੀਂ ਮੇਰੇ ਵੱਲ ਚਾਰ ਕਦਮ ਚੱਲੇ, ਤੇ ਤੁਹਾਡੀ ਮਿਹਨਤ ਦਾ ਮੀਤ ਪੂਰੀ ਜ਼ਿੰਦਗੀ ਜਿਹੜਾ ਦੇਣ ਹੈ ਉਹ ਨਹੀਂ ਦੇ ਸਕਦਾ। ਪਰ ਲੋਕਾਂ ਨੇ ਆਪਾਂ ਨੂੰ ਬਹੁਤ ਵੱਡਾ ਮੈਂਡੇਟ ਦਿੱਤਾ, ਇਸੇ ਕਰਕੇ ਆਪਣੀ ਜਿਹੜੀ ਸੰਗਰੂਰ ਤੇ ਜ਼ਿੰਮੇਵਾਰੀ ਜਿਹੜੀ ਆ ਹੋਰ ਵੀ ਵੱਧ ਗਈ ਹੈ। ਪਹਿਲਾਂ ਵੀ ਆਪਣੇ ਕੋਲ ਲੋਕਾਂ ਨੂੰ ਬਹੁਤ ਉਮੀਦਾਂ ਸੀ ਤੇ ਆਉਣ ਵਾਲੇ ਸਮੇਂ 'ਚ ਵੀ ਬਹੁਤ ਹੋਣਗੀਆਂ, ਪਰ ਮੈਂ ਤੁਹਾਡਾ ਆਪਣਾ ਭਰਾ ਹੋਣ ਦੇ ਨਾਤੇ, ਤੁਹਾਡਾ ਆਪਣਾ ਪੁੱਤ ਹੋਣ ਦੇ ਨਾਤੇ, ਕਿਉਂਕਿ ਮੀਤ ਉਹ ਹੈ ਜਿਹੜਾ ਤੁਹਾਡੇ ਚੋਂ ਨਿਕਲ ਕੇ ਤੱਕ ਪਹੁੰਚੇ ਹੈ ਤੇ ਤੁਹਾਡੇ ਸਾਰਿਆਂ ਦੀ ਮਦਦ ਦੇ ਨਾਲ, ਤੁਹਾਡੇ ਸਾਰਿਆਂ ਦੀ ਤਾਕਤ ਦੇ ਨਾਲ ਪਹੁੰਚਿਆ। ਪਹਿਲਾਂ ਵੀ ਦੋ ਇਲੈਕਸ਼ਨਾਂ ਲੜੀਆਂ, ਸਾਰੀਆਂ ਜਿਹੜੀਆਂ ਮੇਰੀਆਂ ਦੋਨੇ ਜਿੱਤਾਂ ਹੋਈਆਂ ਉਹਨਾਂ 'ਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਰਿਹਾ। ਬਿਨਾਂ ਪੈਸੇ ਤੋਂ, ਬਿਨਾਂ ਸ਼ਰਾਬਾਂ ਤੋਂ ਮੈਨੂੰ ਦੋ ਵਾਰੀ ਤੁਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਤੇ ਐਤਕੀ ਤੁਸੀਂ ਰਿਕਾਰਡ ਤੋੜ ਜਿੱਤ ਨਾਲ ਮੈਨੂੰ lok sabha ਦੀਆਂ ਪੌੜੀਆਂ ਚੜਾ ਰਹੇ ਹੋ। ਪਰ ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਡੀ ਮੈਂ ਪਿੰਡਾਂ 'ਚ ਜਾ ਜਾ ਵੀ ਵਾਅਦਾ ਕਰਦਾ ਰਿਹਾ ਤੇ ਤੁਹਾਡੇ ਸ਼ਹਿਰਾਂ ਦੇ ਹਰੇਕ ਮੋੜ ਤੇ ਮੀਟਿੰਗਾਂ ਕਰਕੇ ਵੀ ਕਰਦਾ ਰਿਹਾ ਵੀ ਭਾਈ ਜਿਹੜਾ ਮੇਰਾ ਸਪੋਰਟਰ ਹੈ, ਮੀਤ ਦੀ ਕਦੇ ਕਿਸੇ ਕਾਰਨ ਕੋਈ ਕਹਿ ਲਓ, ਜਦੋਂ ਸਪੋਰਟਰ ਦਾ ਦਿਲ ਉਦੋਂ ਟੁੱਟਦਾ ਜਦੋਂ ਲੀਡਰ ਬੇਈਮਾਨੀਆਂ ਕਰਨ ਲੱਗ ਜਾਂਦਾ। ਤੁਸੀਂ ਸੱਥ 'ਚ ਬੈਠੇ ਹੋਵੋ, ਤੁਸੀਂ ਮੋੜ ਤੇ ਖੜੇ ਹੋਵੋ, ਮੇਰਾ ਤੁਹਾਡੇ ਨਾਲ ਵਾਅਦਾ ਹੈ, ਮੀਤ ਦੇ ਕਰਕੇ ਤੁਹਾਡੀ ਜ਼ਿੰਦਗੀ ਕਦੇ ਮੁੱਛ ਨੀਵੀਂ ਨਹੀਂ ਹੋਊਗੀ।
ਮੀਤ ਭਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇਮਾਨਦਾਰੀ ਨਾਲ
ਮੀਤ ਭਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੀਤ ਭਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇਮਾਨਦਾਰੀ ਨਾਲ ਰਾਜਨੀਤੀ ਪਹਿਲਾਂ ਕੀਤੀ ਹੈ ਤੇ ਇਮਾਨਦਾਰੀ ਨਾਲ ਰਾਜਨੀਤੀ ਪੂਰੀ ਜ਼ਿੰਦਗੀ ਕਰਨੀ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਤੁਹਾਡੀ ਮਿਹਨਤ ਦਾ ਮੈਂ ਮੁੱਲ ਤਾਂ ਨਹੀਂ ਮੋੜ ਸਕਦਾ, ਪਰ ਮੈਂ ਮਿਹਨਤ ਕਰੂੰਗਾ ਆਪਣੇ ਵੱਲੋਂ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਮੀਤ ਕੱਲੀਆਂ ਚੋਣਾਂ 'ਚ ਮਿਹਨਤ ਨਹੀਂ ਕਰਦਾ, ਚੋਣਾਂ ਤੋਂ ਬਾਅਦ ਵੀ ਕਰੂੰਗਾ ਤੁਹਾਡੀ ਤਰੱਕੀ ਲਈ, ਤੁਹਾਡੇ ਇਲਾਕੇ ਦੀ ਤਰੱਕੀ ਲਈ, ਸੰਗਰੂਰ ਦੀ ਤਰੱਕੀ ਲਈ ਤੇ ਸੰਗਰੂਰ ਦੇ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਲਈ ਮੈਂ ਦਿਨ ਰਾਤ ਇੱਕ ਕਰ ਦੂੰਗਾ, ਤਾਂ ਕਿ ਆਪਣੇ ਸੰਗਰੂਰ ਨੂੰ, ਪੰਜਾਬ ਨੂੰ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਆਪਾਂ ਅੱਗੇ ਲੈ ਕੇ ਜਾਣ ਦਾ ਜਿਹੜਾ ਕੰਮ ਹੈ ਉਹ ਕਰ ਸਕੀਏ। ਸੋ ਜਿੱਥੇ ਮੈਂ ਅਖੀਰ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ, ਉੱਥੇ ਮੈਂ ਬੇਨਤੀ ਵੀ ਕਰੂੰਗਾ, ਕਿਉਂਕਿ ਆਪਾਂ ਗੁਰੂ ਦਾ ਓਟ ਆਸਰਾ ਲੈ ਕੇ ਇਹ ਚੋਣ ਦੀ ਜਿਹੜੀ ਸ਼ੁਰੂਆਤ ਆ ਉਹ ਕੀਤੀ ਸੀ। ਇਹ ਤੋਂ ਬਾਅਦ ਵੀ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਮਸਤੂਆਣਾ ਸਾਹਿਬ ਜਾ ਕੇ ਉੱਥੇ ਨਤਮਸਤਕ ਹੋਣਾ ਤੇ ਮਹਾਰਾਜ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਸਾਡੇ ਨਿਮਾਣਿਆਂ ਦੇ ਹੱਥ ਐਡੀ ਵੱਡੀ ਜਿਹੜੀ ਜਿੱਤ ਹੈ, ਸਾਡੀ ਝੋਲੀ ਜਿਹੜੀ ਆ ਉਹ ਪਾਈ ਹੈ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।